ਲੈਂਡ ਪੁਲਿੰਗ ਸਕੀਮ ਦਾ ਲਗਾਤਾਰ ਵਿਰੋਧ ਹੋ ਰਿਹਾ ਹੈ ਤੇ ਕਿਸਾਨਾਂ ਦੀਆਂ ਜ਼ਮੀਨਾਂ ਖੋਣ ਦੀ ਕੋਸ਼ਿਸ਼ ਜਿਹੜੀ ਕਿ ਲਗਾਤਾਰ ਸਰਕਾਰ ਦੇ ਉੱਤੇ ਇਲਜ਼ਾਮ ਤੱਕ ਨੇ ਤੇ ਜਿਸ ਦੇ ਤਹਿਤ ਉੱਥੇ ਹੀ ਹੁਣ ਅਕਾਲੀ ਦਲ ਕਿਸਾਨਾਂ ਦੇ ਹੱਕ ਦੇ ਵਿੱਚ ਸਟੈਂਡ ਲੈਂਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਅਰਸ਼ਦੀਪ ਕਲੇਰ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਕਿਸਾਨਾਂ ਦੀ ਜ਼ਮੀਨ ਹੜਪਣਾ ਚਾਹੁੰਦੀ ਹੈ ਪਰੰਤੂ ਅਜਿਹਾ ਅਸੀਂ ਨਹੀਂ ਹੋਣ ਦੇਵਾਂਗੇ ਉਸ ਦੇ ਲਈ ਅਕਾਲੀ ਦਲ ਨੂੰ ਜੇਕਰ ਕੋਈ ਸੰਘਰਸ਼ ਕਰਨਾ ਪੈਂਦਾ ਹੈ ਤੇ ਅਕਾਲੀ ਦਲ ਸਭ ਤੋਂ ਅੱਗੇ ਆਵੇਗਾ ਪਰੰਤੂ ਮਾਨ ਸਾਹਿਬ ਜਿਹੜੇ ਕਿ ਪੰਜਾਬ ਦੀ ਸਤਾ ਦੇ ਵਿੱਚ ਲੈਂਡ ਪੁਲਿੰਗ ਸਕੀਮ ਲੈ ਕੇ ਆਏ ਨੇ ਉਸਨੇ ਪੂਰਨ ਤੌਰ ਤੇ ਜਿਹੜਾ ਕਿ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਖੋਣ ਦੀ ਕੋਸ਼ਿਸ਼ ਤਾਂ ਕੀਤੀ ਜਾ ਰਹੀ ਹੈ ਕਿਸਾਨਾਂ ਦੇ ਹੱਕ ਦੇ ਵਿੱਚ ਹੁਣ ਕਲੀਅਰ ਦਾ ਬਿਆਨ ਸਾਹਮਣੇ ਆਇਆ ਰਿਹਾ ਹੋਰ ਕੀ ਕੁਝ ਕਹਿਣਾ ਹੈ ਆਓ ਤੁਹਾਨੂੰ ਸੁਣਾਉਨੇ ਆਂ ਦੇਖੋ ਜਿਹੜੀ ਰਵਿੰਦ ਕੇਜਰੀਵਾਲ ਦੇ ਇਸ਼ਾਰੇ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੈਂਡ ਪੂਲਿੰਗ ਦੇ ਨਾਂ ਤੇ ਲੈਂਡ ਗ੍ਰੈਬਿੰਗ ਸਕੀਮ ਲੈ ਕੇ ਆਈ ਹੈ ਇਹਦਾ ਮਕਸਦ ਇੱਕੋ ਹੈ ਕਿ 10000 ਕਰੋੜ ਪੰਜਾਬ ਦੇ ਕਿਸਾਨਾਂ ਤੋਂ ਲੁੱਟ ਕੇ ਆਮ ਆਦਮੀ ਪਾਰਟੀ ਨੇ ਆਪਣੀ ਜੇਬਾਂ ਦੇ ਵਿੱਚ ਪਾਉਣਾ ਤਾਂ ਜੋ ਦੇਸ਼ ਦੇ ਵਿੱਚ ਇਹਨਾਂ ਦੀ ਸਿਆਸਤ ਚੁੰਦੀ ਰਹਿ ਸਕਦੀ ਔਰ ਇਹਦਾ ਪੂਰਨ ਜਿਹੜਾ ਕੰਟਰੋਲ ਹੈ ਉਹ ਦਿੱਲੀ ਅਰਵਿੰਦ ਕੇਜਰੀਵਾਲ ਤੇ ਉਹਦੀ ਟੀਮ ਕੋਲੇ ਤਾਂ ਹੀ ਤਾਂ ਦਿੱਲੀ ਦੇ ਬੰਦੇ ਚਾਹੇ ਉਹ ਕੁੰਡੂ ਬੰਸਲ ਰੌਏ ਮਹੇਸ਼ਵਰੀ ਇਹੋ ਬੰਦੇ ਨੇ ਜਿਹੜੇ ਸਕੀਮ ਦੇ ਇੰਚਾਰਜ ਬਣਾਏ ਗਏ ਨੇ ਜਿਨ੍ਹਾਂ ਦਾ ਪੰਜਾਬ ਦੇ ਨਾਲ ਨਾ ਤਾਂ ਕੋਈ ਲੈਣਾ ਦੇਣਾ ਨਾ ਇਹਨਾਂ ਨੂੰ ਪੰਜਾਬ ਦੀ ਸਮਝ ਔਰ ਇਹ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ ਇਹਨੂੰ ਜਿੰਨੀ ਵਾਰੀ ਪੜੋਗੇ ਇਹਦੇ ਚੋਂ ਐਸੇ ਤੱਥ ਨਿਕਲ ਕੇ ਆਉਂਦੇ ਨੇ ਕਿਸਾਨ ਮਾਰੂ ਕਿ ਮੈਨੂੰ ਲੱਗਦਾ ਕਿ ਰੂਹ ਕੰਬਦੀ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨਾਂ ਨਾਲ ਕਰਨ ਕੀ ਜਾ ਰਹੀ ਹੁਣ ਮੇਰਾ ਬੜਾ ਸਿੱਧਾ ਜਿਹਾ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਤੇ ਰਵਿੰਦ ਕੇਜਰੀਵਾਲ ਸਾਹਿਬ ਨੂੰ ਹੈ ਕਿ ਜਿਹੜੀਆਂ ਜ਼ਮੀਨਾਂ ਤੁਸੀਂ ਧੱਕੇ ਨਾਲ ਕਿਸਾਨਾਂ ਦੀਆਂ ਦੱਬਣੀਆਂ ਚਾਹੁੰਦੇ ਹੋ ਕਿਸਾਨ ਨੇ ਜ਼ਮੀਨਾਂ ਦੇ ਉੱਤੇ ਕ੍ਰੈਡਿਟ ਲਿਮਿਟ ਬਣਾਈ ਹੈ ਉਹਨਾਂ ਦੇ ਕਾਟ ਬਣੇ ਨੇ ਸੋ ਲੈਂਡ ਪੂਲਿੰਗ ਦੇ ਵਿੱਚ ਜਦੋਂ ਇਹ ਜ਼ਮੀਨ ਧੱਕੇ ਨਾਲ ਤੁਸੀਂ ਲੈ ਲੋਗੇ ਉਹ ਲੋਨ ਦਾ ਕੀ ਬਣੇਗਾ ਸੋ ਅੱਜ ਅਖਬਾਰ ਦੇ ਵਿੱਚ ਮੈਂ ਸਟੇਟਮੈਂਟ ਪੜ੍ਹ ਰਿਆ ਸੀ ਇਹਨਾਂ ਦੇ ਮੰਤਰੀ ਮੁੰਡੀਆਂ ਸਾਹਿਬ ਦੀ ਲੱਗੀ ਹੈ ਕਹਿੰਦੇ ਜੀ ਉਹ ਜਿਹੜੀ ਕ੍ਰੈਡਿਟ ਲਿਮਿਟ ਹੈ ਉਹ ਜਿਹੜਾ ਅਸੀਂ ਪਲਾਟ ਦੇਾਂਗੇ ਉਹ ਪਲਾਟ ਤੇ ਸ਼ਿਫਟ ਹੋ ਜਾਊ ਮਤਲਬ ਕਿਸਾਨ ਦੀ ਜ਼ਮੀਨ ਦੱਬ ਕੇ ਉਹ ਜਿਹੜਾ 2 400 ਗਾਇ ਦਾ ਪਲਾਟ ਵੀ ਕਿਸਾਨ ਨੂੰ ਦੇਣਾ ਉਹਦੇ ਤੇ ਵੀ ਉਹ ਲੋਨ ਚੜ ਜਾਣਾ ਅੱਗੇ ਜਿਹੜੀ ਲੈਂਡ ਐਕਵਿਜ਼ੀਸ਼ਨ ਸੀ ਉਦੋਂ ਜ਼ਮੀਨ ਜਦੋਂ ਲੈਂਡ ਰਿਕੁਆਇਰ ਹੁੰਦੀ ਸੀ ਉਹਦਾ ਪੈਸਾ ਮਿਲਦਾ ਸੀ ਉਹ ਚੋਂ ਲੋਨ ਕੱਟਿਆ ਜਾਂਦਾ ਸੀ ਹੁਣ ਪੈਸਾ ਤਾਂ ਕੋਈ ਮਿਲਣਾ ਨਹੀਂ ਸੋ ਜਿਹੜੀ ਕ੍ਰੈਡਿਟ ਲਿਮਿਟ ਹੈ ਉਹ ਪਲਾਟ ਤੇ ਚੜ ਜਾਣੀ ਹੈ ਮੈਨੂੰ ਲੱਗਦਾ ਵੀ 10 15 ਸਾਲ ਉਹ ਜ਼ਮੀਨਾਂ ਡਿਵੈਲਪ ਨਹੀਂ ਹੋਣੀਆਂ ਪਤਾ ਨਹੀਂ ਕਿਸਾਨ ਨੂੰ ਕਦੋਂ ਪਲਾਟ ਮਿਲਣਾ ਹੈ ਜਾਨੂੰ ਉਹਦਾ ਪਲਾਟ ਲੈਣ ਦਾ ਟਾਈਮ ਆણો ਉਹਨੂੰ ਤਾਂ ਕਹਿ ਦੇਣਗੇ ਕਿ ਜੀ ਤੇਰਾ ਲੋਨ ਖੜਾ ਸੀ ਉਹਦਾ ਇੰਨਾ ਵਿਆਜ ਬਣ ਗਿਆ ਉਹ ਤਾਂ ਮੈਨੂੰ ਲੱਗਦਾ ਪਲਾਟ ਹੀ ਸਾਰਾ ਵਿਆਜ ਦੇ ਵਿੱਚ ਲਾ ਜਾਣਾ ਇਹ ਤਾਂ ਹੋਰ ਵੀ ਵੱਡੀ ਠੱਗੀ ਭਗਵੰਤ ਮਾਨ ਸਾਹਿਬ ਤੁਸੀਂ ਪੰਜਾਬ ਦੇ ਕਿਸਾਨ ਨਾਲ ਮਾਰਨ ਜਾ ਰਹੇ ਹੋ ਮਤਲਬ ਇਹ ਪੰਜਾਬੀ ਹੋਣ ਦਾ ਤੁਸੀਂ ਕਿਹੜਾ ਸਬੂਤ ਦੇ ਰਹੇ ਹੋ ਕਿਸਾਨ ਭਰਾਵਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਜਾ ਰਿਹਾ ਔਰ ਜਿਹੜਾ ਦੂਸਰਾ ਵੱਡਾ ਸਵਾਲ ਹੈ ਪੰਜਾਬ ਦੇ ਵਿੱਚ ਕੁੱਲ ਮਿਲਾ ਕੇ 237 ਸ਼ਹਿਰ ਕਸਬੇ ਨੇ ਵੱਡੇ ਛੋਟੇ ਔਰ ਜੇ ਤੁਸੀਂ ਉਹਨਾਂ ਦਾ ਟੋਟਲ ਏਰੀਆ ਦੇਖੋਗੇ ਕੰਸਟਰਕਟਿਡ ਏਰੀਆ ਮਤਲਬ ਜਿੱਥੇ ਕਲੋਨੀਆਂ ਬਣੀਆਂ ਨੇ 237 ਸ਼ਹਿਰ ਤੇ ਕਸਬੇ ਨੇ ਟੋਟਲ ਤੇ ਉਹ 7337 ਏਕੜ ਦੇ ਵਿੱਚ ਬਣੇ ਟੋਟਲ 237 ਜਿਹੜੇ ਛੋਟੇ ਵੱਡੇ ਕਸਬੇ ਨੇ ਤੇ ਹੁਣ ਤੁਸੀਂ 43000 ਏਕੜ ਐਕਵਾਇਰ ਕਰਕੇ ਕਰਨਾ ਕੀ ਹੈ ਮਤਲਬ ਜਿਹੜਾ ਸਿੱਧਾ ਜਾਂ ਸਵਾਲ ਇਹੀ ਹੈ ਕਿ 43000 ਏਕੜ ਆਪਣੇ ਕਬਜ਼ੇ ਦੇ ਵਿੱਚ ਕਿਸਾਨ ਦੀ ਜ਼ਮੀਨ ਲੈਣੀ ਹੈ ਉਹਤੇ ਫਿਰ ਬੈਂਕਾਂ ਤੋਂ ਲੋਨ ਕਰਾਉਣੇ ਨੇ ਉਹ ਲੋਨਾਂ ਤੇ ਜਿਹੜਾ ਪੈਸਾ ਆਉਣਾ ਹੈ ਉਹਦੇ ਨਾਲ ਸਰਕਾਰ ਚਲਾਉਣੀ ਹੈ ਕਿਉਂਕਿ ਸਰਕਾਰ ਤਾਂ ਕੰਗਾਲ ਹੋ ਚੁੱਕੀ ਹੈ ਹਰ ਮਹੀਨੇ ਨਵਾਂ ਕਰਜ਼ਾ ਚੱਕਿਆ ਜਾ ਰਿਹਾ ਲੋਕਾਂ ਨਾਲ ਜਿਹੜੇ ਤੁਸੀਂ ਵਾਅਦੇ ਕਰਕੇ ਆਏ ਸੀ ਉਹ ਵਾਅਦੇ ਤੁਸੀਂ ਪੂਰੇ ਨਹੀਂ ਕਰ پا ਰਹੇ ਸੋ ਹੁਣ ਕੀ ਸਿੱਧਾ ਜ ਮਕਸਦ ਇਹ ਹੈ ਕਿ ਜਿਹੜਾ 1000 ਰੁਪਿਆ ਤੁਸੀਂ ਮਹਿਲਾਵਾਂ ਨੂੰ ਦੇਣਾ ਉਹਨਾਂ ਦੀ ਘਰ ਦੀ ਜ਼ਮੀਨ ਖੋ ਕੇ ਉਹਦੇ ਉੱਤੇ ਲੋਨ ਲੈ ਕੇ ਉਹਨਾਂ ਨੂੰ ਹੀ 1000 ਰੁਪਿਆ ਤੁਸੀਂ ਸਮਝਦੇ ਕੀ ਹੋ ਕਿ ਪੰਜਾਬ ਦੇ ਲੋਕ ਥੋੜੀਆਂ ਚਾਲਾਂ ਨਹੀਂ ਸਮਝਦੇ ਔਰ ਤੀਸਰਾ ਇਦੇ 'ਚ ਜਿਹੜੀ ਤੁਸੀਂ FAQ ਜਾਰੀ ਕੀਤੀ ਦੇਖੋ ਐਲਓਆਈ ਦੀ ਗੱਲ ਪੰਜਾਬ ਦੀ ਸਰਕਾਰ ਕਰਦੀ ਹੈ ਕਹਿੰਦੇ ਜੀ ਐਲਓਆਈ ਦੇ ਅਗੇਂਸਟ ਲੋਨ ਹੋ ਸਕਦਾ ਹੈ ਔਰ ਜਿਹੜਾ ਤੁਸੀਂ ਇਹ FAQ ਜਾਰੀ ਕੀਤਾ ਉਹਦਾ 9ਵਾਂ ਤੇ 11ਵਾਂ ਪੁਆਇੰਟ ਹੈ ਉਹਦੇ 'ਚ ਤਾਂ ਉਹਨਾਂ ਨੇ ਕਿਹਾ ਕਿ ਬੈਂਕ ਦੀ ਮਰਜ਼ੀ ਹੈ ਔਰ ਐਲਓਆਈ ਤੇ ਲੋਨ ਐਲਓਆਈ ਕੋਈ ਓਨਰਸ਼ਿਪ ਨਹੀਂ ਹੈ ਸੋ ਐਲਓਆਈ ਤੇ ਲੋਨ ਕਿੱਦਾਂ ਹੋ ਜਾਏਗਾ ਇਹ ਪੰਜਾਬ ਦੇ ਲੋਕਾਂ ਦੇ ਨਾਲ ਇਹ ਬਹੁਤ ਵੱਡੀ ਠੱਗੀ ਆਮ ਆਦਮੀ ਪਾਰਟੀ ਦੀ ਸਰਕਾਰ ਮਾਰਨ ਜਾ ਰਹੀ ਹੈ ਔਰ ਆਪਦੀਆਂ ਕੁਰਸੀਆਂ ਪਿੱਛੇ ਜਿਹੜੇ ਪੰਜਾਬ ਦੇ ਉਹਦੇ ਕੁਝ ਲੀਡਰ ਬੈਠੇ ਨੇ ਬੋਲ ਵੀ ਨਹੀਂ ਪਾਰੇ ਆ ਇੱਕ ਬੋਲੇ ਸੀ ਐਮਪੀ ਸਾਹਿਬ ਅਗਲੇ ਨੇ ਸ਼ਾਮ ਨੂੰ ਹੀ ਟਵੀਟ ਡਿਲੀਟ ਕਰਾਤਾ ਮੈਂ ਤੇ ਕਹਿਣਾ ਚਾਹਣਾ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਕਿ ਪੰਜਾਬ ਹਮਦਰਦਾਂ ਨੂੰ ਵੀ ਯਾਦ ਰੱਖਦਾ ਤੇ ਪੰਜਾਬ ਗਦਾਰਾਂ ਨੂੰ ਵੀ ਯਾਦ ਰੱਖਦਾ ਸੋ ਜਿਹੜੇ ਲੋਕ ਅੱਜ ਪੰਜਾਬ ਦੇ ਨਾਲ ਠੱਗੀ ਮਾਰ ਰਹੇ ਨੇ ਦਿੱਲੀ ਦੇ ਇਸ਼ਾਰੇ ਤੇ ਇਹ ਪੰਜਾਬ ਨੇ ਯਾਦ ਰੱਖਣੇ ਨੇ ਪੰਜਾਬੀਆਂ ਨੇ ਕਦੇ ਵੀ ਜਿਹੜਾ ਕੋਈ ਚੜ ਕੇ ਆਇਆ ਜਿਹੜਾ ਇਸ ਤਰੀਕੇ ਪੰਜਾਬ ਨੂੰ ਲੁੱਟਣ ਆਇਆ ਪੰਜਾਬੀਆਂ ਨੇ ਕਦੇ ਮਾਫ਼ ਨਹੀਂ ਕੀਤਾ ਔਰ ਦਿੱਲੀ ਦੇ ਇਸ਼ਾਰੇ ਤੇ ਜੋ ਆਮ ਆਦਮੀ ਪਾਰਟੀ ਖੇਡ ਖੇਡਣਾ ਚਾਹੁੰਦੀ ਹੈ ਮੈਂ ਬਹੁਤ ਅਗਾਹ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਔਰੇ ਮੰਤਰੀ ਐਮ ਐਲ ਏ ਨੂੰ ਕਿ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ ਹੁਣ ਕੱਲ ਤੋਂ ਚਾਹੇ ਮੁੱਖ ਮੰਤਰੀ ਹੋਣ ਚਾਹੇ ਮੰਤਰੀ ਚਾਹੇ ਐਮ ਐਲ ਏ ਪਿੰਡਾਂ ਦੇ ਵਿੱਚ ਬੋਰਡ ਲਾਗੇ ਨੇ ਕਿ ਆਮ ਆਦਮੀ ਪਾਰਟੀ ਪਿੰਡਾਂ ਚ ਨਾ ਵੜੇ ਹਾਲਾਤ ਬਣ ਗਏ ਨੇ ਆਮ ਆਦਮੀ ਪਾਰਟੀ ਦੇ ਹਲੇ ਵੀ ਅੱਖਾਂ ਖੋਲੋ ਦਿੱਲੀ ਦੇ ਮਗਰ ਲਾ ਕੇ ਇਹ ਜਿਹੜਾ ਪੰਜਾਬ ਨੂੰ ਲੁੱਟਣਾ ਚਾਹੁੰਦੇ ਹੋ ਇਹ ਤੋਂ ਹਲੇ ਵੀ ਗੁਰੇਜ਼ ਕਰੋ ਇਹਦੀ ਜਿਹੜੀ ਪਰਪਾਈ ਥੁੱਕ ਤੋਂ ਮੁੜ ਕੇ ਹੋਣੀ ਨਹੀਂ